ਜਿੰਨੇ ਵੀ ਯਾਨੀ ਕਿ ਜੇ ਪਤਾ ਵੀ ਜਿਹਦਾ ਘਰ ਡਿੱਗ ਪਿਆ ਜਾਂ ਕੁਛ ਵੀ ਆ, ਜਿੰਨੀ ਕੁ ਮੇਰੇ ਕੋਲ ਜਗ੍ਹਾ ਹੈਗੀ ਉਹਦੇ ਵਿੱਚ 10, 20, 25 ਬੰਦੇ ਰਹਿ ਸਕਦੇ ਆਰਾਮ ਨਾਲ, ਆ ਕੇ ਜਦੋਂ ਮਰਜ਼ੀ ਰਹਿ ਲੈਣ, ਸਾਡੇ ਵੱਲੋਂ ਕੋਈ ਨਾਂਹ ਨਹੀਂ ਹੈ ਜੀ।
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਦਾ ਜੋ ਲੈਵਲ ਆ, ਤੁਸੀਂ ਦੇਖਦੇ ਜਾਣਾ, ਕਿਉਂਕਿ ਇੱਥੋਂ ਜਿਹੜਾ ਪਾਣੀ ਆ ਸ਼ੁਰੂ ਹੋ ਚੁੱਕਾ ਹੈਗਾ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਜੋ ਕਿ ਲੈਵਲ ਦੁਪਹਿਰ ਨਾਲੋਂ ਕਿਤੇ ਜ਼ਿਆਦਾ ਵੱਧ ਚੁੱਕਾ ਹੈਗਾ ਆ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਮਾਂ ਚਿੰਤਪੂਰਨੀ ਕਲੱਬ ਵੱਲੋਂ ਇਹ ਜੋ ਖਾਣਾ ਆ, ਪੈਕੇਜ ਜਿਹੜੇ ਆ ਵੰਡੇ ਜਾ ਰਹੇ ਆ ਘਰਾਂ ਦੇ ਵਿੱਚ, ਕਿਉਂਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਇੱਧਰ ਵੀ ਕਿ ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਲੋੜਵੰਦ ਜੋ ਕਿ ਮਾਂ ਚਿੰਤਪੂਰਨੀ ਕਲੱਬ ਵੱਲੋਂ ਰਾਸ਼ਨ ਖਾਣਾ ਜੋ ਕਿ ਬਣਾ ਕੇ ਪੈਕੇਜ ਰਾਹੀਂ ਵੰਡਿਆ ਜਾ ਰਿਹਾ ਹੈ। ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਖੇਤਾਂ ਦੇ ਵਿੱਚ ਵੀ ਜਿਹੜਾ ਆ ਝੋਨਾ ਲੱਗਾ ਹੋਇਆ ਸਾਰਾ ਡੁੱਬ ਚੁੱਕਾ ਹੈਗਾ। ਪਾਣੀ ਦਾ ਜਲ ਸਤਰ ਜਿਹੜਾ ਹੈ ਬਹੁਤ ਉੱਚਾ ਪਹੁੰਚ ਚੁੱਕਾ ਹੈ। ਤਕਰੀਬਨ ਸਾਈਡਾਂ ਤੇ ਅਸੀਂ ਜੇ ਦਿਖਾਈਏ ਤੁਹਾਨੂੰ ਤਸਵੀਰਾਂ, ਬਿਲਕੁਲ ਪਾਣੀ ਦਾ ਜੋ ਲੈਵਲ ਆ 3 ਤੋਂ 4 ਫੁੱਟ ਜਿਹੜਾ ਆ, ਲੇਕਿਨ ਅਸੀਂ ਉਹ ਤੋਂ ਥੋੜ੍ਹਾ ਜਿਹਾ ਪਿੱਛੇ ਚੱਲ ਰਹੇ ਹੈਗੇ ਆ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਰਾਹੀਂ, ਕਿਉਂਕਿ ਕਈ ਘਰ ਜਿਹੜੇ ਆ ਵੀ ਬਿਲਕੁਲ ਡੁੱਬ ਚੁੱਕੇ ਨੇ। ਪਾਣੀ ਜਿਹੜਾ ਆ ਵੀ ਹੌਲੀ ਹੌਲੀ ਜਿਹੜਾ ਆ ਵਧਿਆ ਆ, ਘਟਿਆ ਨਹੀਂ ਹੈਗਾ, ਕਿਉਂਕਿ ਦੁਪਹਿਰ ਨੂੰ ਜੋ ਅਸੀਂ ਲੈਵਲ ਦਿਖਾਇਆ ਸੀ ਤੁਹਾਨੂੰ ਤਸਵੀਰਾਂ ਰਾਹੀਂ, ਉਹਦੇ ਹਿਸਾਬ ਦੇ ਨਾਲ ਕੀ ਆ ਪਾਣੀ ਦਾ ਲੈਵਲ ਵਧਿਆ ਹੈ। ਸੋ ਰਾਤ ਕੀ ਹਾਲਾਤ ਹੋਣਗੇ, ਕੁਛ ਕਹਿ ਨਹੀਂ ਸਕਦੇ ਹੈਗੇ, ਲੇਕਿਨ ਮਾਂ ਚਿੰਤਪੂਰਨੀ ਕਲੱਬ ਵੱਲੋਂ ਇਹ ਖਾਣਾ ਜਿਹੜਾ ਆ ਲੋੜਵੰਦਾਂ ਨੂੰ ਪਹੁੰਚਾਇਆ ਜਾ ਰਿਹਾ ਆ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਾਹਮਣੇ ਸੇਵਾਦਾਰ ਚੱਲ ਰਿਹਾ ਹੈ ਕਿ ਪਾਣੀ ਦਾ ਲੈਵਲ ਜਿਹੜਾ ਆ ਕਿੱਥੇ ਕਿੰਨਾ ਹੈ, ਉਹਦੇ ਮੁਤਾਬਿਕ ਗੱਡੀ ਨੂੰ ਲਿਜਾਇਆ ਜਾ ਸਕੇ। ਸੋ ਸਾਡੇ ਨਾਲ ਬੌਬੀ ਸ਼ਰਮਾ ਜੀ ਵੀ ਪਾਣੀ ਦੀ ਸੇਵਾ ਕਰ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੰਨੇ ਪਾਣੀ ਦੇ ਵਿੱਚ ਪੀਣ ਵਾਲਾ ਪਾਣੀ ਪਹੁੰਚਾ ਰਹੇ ਨੇ। ਸੋ ਹਰ ਇਨਸਾਨ ਜੋ ਵੀ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਿਹਾ ਹੈਗਾ ਆ ਇੱਦਾਂ ਦੇ ਹਾਲਾਤ ਦੇ ਵਿੱਚ ਹੈਲਪ ਕਰਨ ਦੀ। ਸੋ ਤੁਸੀਂ ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈਗੀ ਆ, ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਲੈਵਲ ਤੇ, ਕਿਉਂਕਿ ਝੋਨਾ ਬਿਲਕੁਲ ਡੁੱਬ ਚੁੱਕਾ ਹੈਗਾ ਆ। ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਪਾਣੀ ਬਹੁਤ ਦੂਰ ਤੱਕ, ਜਿੱਥੇ ਤੱਕ ਵੀ ਨਿਗਾਹ ਜਾ ਰਹੀ ਤੁਹਾਡੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ। ਸੋ
ਪ੍ਰਸ਼ਾਦਾ ਲੈਣਾ ਜੀ,
ਮਾਂ ਚਿੰਤਪੁਰਨੀ ਕਲੱਬ ਵੱਲੋਂ
ਪ੍ਰਸ਼ਾਦਾ ਲੈਣਾ ਜੀ,
ਲੰਗਰ ਜਿਹੜਾ ਪਹੁੰਚਾਇਆ ਜਾ ਰਿਹਾ ਹੈ। ਸੇਵਾਦਾਰਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸੋ ਲੋੜਵੰਦਾਂ ਨੂੰ ਰਾਸ਼ਨ ਜਿਹੜਾ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਪਾਣੀ ਪਾਣੀ ਹੋ ਰੱਖਿਆ ਹੈ। ਸੋ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਮਾਂ ਚਿੰਤਪੁਰਨੀ ਕਲੱਬ ਦੇ ਸੇਵਾਦਾਰ ਲੋਕਾਂ ਦੀ ਜੋ ਲੋੜਵੰਦ ਨੇ ਜਿਨ੍ਹਾਂ ਦੇ, ਸੋ ਇਹ ਪ੍ਰਸ਼ਾਦੇ ਜਿਹੜੇ ਹੈਗੇ ਆ ਪੈਕੇਟ, ਉਹ ਪਹੁੰਚਾ ਰਹੇ ਨੇ ਘਰ ਘਰ। ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਸਾਹਮਣੇ ਰਾਸ਼ਨ ਜਿਹੜਾ ਹੈਗਾ ਹੈ, ਲੰਗਰ ਬਹੁਤ ਹੀ ਵਧੀਆ ਢੰਗ ਦੇ ਨਾਲ ਬਣਾ ਕੇ ਬੜੇ ਪਿਆਰ ਦੇ ਨਾਲ ਵਰਤਾਇਆ ਜਾ ਰਿਹਾ ਘਰਾਂ ਦੇ ਵਿੱਚ, ਕਿਉਂਕਿ ਤੁਸੀਂ ਚਾਰੋਂ ਪਾਸੇ ਤਸਵੀਰਾਂ ਦੇਖ ਸਕਦੇ ਹੋ, ਪਾਣੀ ਜਿਹੜਾ ਆ ਗੋਡਿਆਂ ਗੋਡਿਆਂ ਤੱਕ ਆ, ਗੋਡਿਆਂ ਤੋਂ ਉੱਤੇ ਪਹੁੰਚ ਚੁੱਕਾ ਹੈਗਾ। ਸੋ ਗੱਲਬਾਤ ਕਰਦੇ ਹਾਂ। ਹਾਂਜੀ।
ਕੀ ਗੱਲ ਕਰਾਂ ਜੀ ਮੈਂ? ਹੈਲੋ।
ਹਾਂਜੀ।
ਹਾਂਜੀ ਹਾਂਜੀ ਭਾਈ, ਜੈ ਹੋ ਜੀ।
ਤੁਸੀਂ ਸੇਵਾ ਕਰ ਰਹੇ ਹੋ, ਕਿ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਭਾਈ, ਇੱਦਾਂ ਦਾ ਟਾਈਮ ਨਾ ਹੀ ਕਿਸੇ ਤੇ ਆਵੇ, ਮਹਾਰਾਜ ਕਿਸੇ ਤੇ ਨਾ ਲੈ ਕੇ ਆਵੇ ਭਾਜੀ ਇੱਦਾਂ ਦਾ ਟਾਈਮ।
ਜੀ।
ਸਮਾਂ ਆ ਇੱਕ ਦੂਜੇ ਦੇ ਕੰਮ ਆਉਣ ਦਾ ਸਮਾਂ ਇਸ ਟਾਈਮ ਭਾਜੀ।
ਜੀ।
ਇਹ ਬਹੁਤ ਜ਼ਰੂਰੀ ਹੈ। ਚਲੋ ਜਿੰਨੀ ਕੁ ਜੋਗੇ ਹੈਗੇ ਆ, ਚਲੋ ਮਾੜਾ ਮੋਟਾ ਟਾਈਮ ਪਾਸ ਜਿਹਾ ਕਰੀ ਜਾਂਦੇ ਪਏ ਸਾਰਿਆਂ ਨੂੰ ਵੀ ਇਹੀ ਕਹਿੰਦੇ ਵੀ ਬਸ ਬਾਹਰ ਨਿਕਲ ਕੇ ਰੋਟੀ ਸਬਜ਼ੀ ਪਵਾ ਲਓ, ਬਾਕੀ ਸਾਰੇ ਹੱਲ ਹੋ ਜਾਣਗੇ, ਹੋਣਗੇ ਹੌਲੀ ਹੌਲੀ ਭਾਜੀ।
ਜੀ।
ਇਹ ਬਸ ਇਹੀ ਬੇਨਤੀ ਹੈ ਬਸ ਵੀ ਸਾਰਿਆਂ ਦੀ ਮਦਦ ਕਰੋ ਇੱਕ ਦੂਜੇ ਦੀ ਭਾਜੀ ਬਸ।
ਹਾਂਜੀ, ਜੈ ਮਾਤਾ ਦੀ ਜੀ।
ਦੂਜੀ ਬੇਨਤੀ ਇਹ ਹੈ, ਮੈਂ ਕਿਹਾ ਜੀ ਦੁਕਾਨ ਹੈਗੀ ਆਪਣੇ ਕੋਲ, ਗਡਾਊਨ, ਉੱਥੇ ਟੈਂਟ ਵਾਲੀ ਦੁਕਾਨ ਆ। ਜਿੰਨੇ ਵੀ ਜਾਣੀ ਕਿ ਜੇ ਪਤਾ ਵੀ ਜਿਹਦਾ ਘਰ ਡਿੱਗ ਪਿਆ ਜਾਂ ਕੁਛ ਵੀ ਆ, ਜਿੰਨੀ ਕਿ ਮੇਰੇ ਕੋਲ ਜਗ੍ਹਾ ਹੈਗੀ ਉਹਦੇ ਵਿੱਚ 10, 20, 25 ਬੰਦੇ ਰਹਿ ਸਕਦੇ ਆਰਾਮ ਨਾਲ ਆ ਕੇ, ਜਦੋਂ ਮਰਜ਼ੀ ਰਹਿ ਲੈਣ, ਸਾਡੇ ਵੱਲੋਂ ਕੋਈ ਨਾ ਨਹੀਂ ਹੈ ਜੀ। ਜਿੰਨਾ ਚਿਰ ਆਹ ਸਮਾਂ ਚੱਲਦਾ ਪਿਆ ਕੋਈ ਗੱਲ ਨਹੀਂ, ਰਹੀ ਜਾਣ ਜੀ, ਮੈਂ ਤਾਂ ਇਹੀ ਕਰ ਸਕਦਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਦੁਕਾਨ, ਗਡਾਊਨ ਹੈ ਨਾ ਮੇਰੇ ਗਡਾਊਨ ਦੇ ਵਿੱਚ ਜਗ੍ਹਾ ਹੈਗੀ।
ਤੁਸੀਂ ਜੋ ਇਹ ਅਨਾਉਂਸਮੈਂਟ ਕੀਤੀ ਹੈਗੀ ਆ, ਇਸ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜੋ ਮਹਾਮਾਈ ਦੀ ਕਿਰਪਾ ਹੈ, ਜੋ ਦਾਤੀ ਨੂੰ ਮਨਜ਼ੂਰ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਹਾਂਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਹਾਂਜੀ।
ਅਸੀਂ ਮੁਹੱਲਾ ਸਰਾਂ, ਮੁਹੱਲਾ ਰਹਿਮਾਨਪੁਰਾ ਦੇ ਵਿੱਚ ਅੱਜ ਸਮੂਹ ਆਮ ਪਾਰਟੀ ਬੀਬੀ ਇੰਦਰਜੀਤ ਕੌਰ ਮਾਨ ਦੀ ਰਹਿਨੁਮਾਈ ਹੇਠ ਲੰਗਰ ਵਰਤਾ ਰਹੇ ਹਾਂ, ਪਾਣੀ ਦੀ ਸੇਵਾ ਕਰ ਰਹੇ ਹਾਂ। ਘਰ ਘਰ ਅਸੀਂ ਆਵਾਜ਼ਾਂ ਮਾਰ ਕੇ ਸਾਰਿਆਂ ਨੂੰ ਲੰਗਰ ਦਿੱਤਾ ਔਰ ਪਾਣੀ ਦੀ ਸਪਲਾਈ ਵੀ ਨਾਲ ਦੇ ਰਹੇ ਹਾਂ। ਉਹ ਹੁਣੇ ਹੀ ਥੋੜ੍ਹੀ ਦੇਰ ਤੇ ਗੱਡੀ ਪਾਣੀ ਦੀ ਆ ਜਾਣੀ ਆ, ਉਹ ਵੀ ਇਹਨਾਂ ਨੂੰ ਪੀਣ ਵਾਲਾ ਪਾਣੀ ਵੀ ਦੇ ਕੇ ਜਾਣਾ।
ਜੀ।
ਬਾਕੀ ਪਰਮਾਤਮਾ ਅੱਗੇ ਅਰਦਾਸ ਇਹ ਕਰਦੇ ਆ ਵੀ ਆਹ ਜਿਹੜਾ ਮੌਕਾ ਆਇਆ, ਇਹ ਸੁੱਖ ਸ਼ਾਂਤੀ ਨਾਲ ਕਢਾ ਦੇਵੇ, ਅਗਾਂਹ ਮਿਹਰ ਕਰੇ ਖਵਾਜਾ ਪੀਰ, ਅਸੀਂ ਇਹੀ ਅਰਦਾਸ ਕਰਦੇ ਹਾਂ।
ਜੀ।
ਅਸੀਂ ਆਮ ਪਾਰਟੀ ਨਕੋਦਰ ਵੱਲੋਂ ਸਾਰੇ ਜਿੰਨੇ ਵੀ ਸਾਡੇ ਵਰਕਰ ਆ, ਮਨ ਤਨ ਧਨ ਦੇ ਨਾਲ ਇਹ ਲੰਗਰ ਸੇਵਾ ਕਰਨ ਲੱਗੇ ਆ।
ਜੀ, ਜਿਸ ਤਰ੍ਹਾਂ ਕਿ ਲੋਕਾਂ ਦੇ ਕਈ ਘਰ ਡਿੱਗ ਚੁੱਕੇ ਹੈਗੇ ਆ, ਛੱਤਾਂ ਜਿਹੜੀਆਂ ਹੈਗੀਆਂ ਡਿੱਗ ਗਈਆਂ ਆ, ਕਈ ਜਗ੍ਹਾ ਤਰਪਾਲ ਦੀ ਲੋੜ ਆ, ਕਈ ਜਗ੍ਹਾ ਦਵਾਈ ਦੀ ਲੋੜ ਆ, ਕਿਉਂਕਿ ਦੁਪਹਿਰੇ ਅਸੀਂ ਤਸਵੀਰਾਂ ਦਿਖਾਈਆਂ ਸੀ, ਉਸ ਵਿੱਚ ਜਿਹੜਾ ਹੈ ਕਿ ਐਂਬੂਲੈਂਸ ਨੂੰ ਕਾਲ ਕਰ ਰਹੇ ਸੀਗੇ, ਲੇਕਿਨ ਐਂਬੂਲੈਂਸ ਨਹੀਂ ਪਹੁੰਚੀ, ਉਹਨਾਂ ਨੇ ਰੇਹੜੀ ਦੇ ਉੱਪਰ ਪੇਸ਼ੈਂਟ ਨੂੰ ਲੈ ਕੇ ਗਏ ਹੈਗੇ ਆ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਮਾਂ ਬੜਾ ਹੀ ਕਠਿਨ ਵਾ ਕਿ ਮਤਲਬ ਕਿਸੇ ਨਾ ਕਿਸੇ ਥਾਂ 'ਤੇ ਐਂਬੂਲੈਂਸ ਦੀ ਹੋਰ ਜ਼ਰੂਰਤ ਇਹ ਤੋਂ ਵੀ ਜ਼ਿਆਦਾ ਸੀਗੀ, ਉੱਥੇ ਚਲੇ ਗਈ ਹੋਊਗੀ। ਫਿਰ ਵੀ ਸਾਡੀ ਕੋਸ਼ਿਸ਼ ਇਹ ਆ ਵੀ ਵੱਧ ਤੋਂ ਵੱਧ ਅਸੀਂ ਮੈਡੀਕਲ ਸਹਾਇਤਾ ਉਪਲਬਧ ਕਰਾਈ ਜਾਵੇ ਔਰ ਬਹੁਤ ਹੀ ਮਤਲਬ ਸਾਡੀ ਜੀ ਜਾਨ ਲੱਗੀ ਆ ਵੀ ਅਸੀਂ ਕਿਸੇ ਵੀ ਸ਼ਹਿਰੀ ਨੂੰ ਜਾਂ ਕਿਸੇ ਵੀ ਪੇਂਡੂ ਨੂੰ ਮਤਲਬ ਕਿਸੇ ਵੀ ਚੀਜ਼ ਦੀ ਤਕਲੀਫ ਨਾ ਹੋਵੇ। ਅੱਜ ਬੀਬੀ ਇੰਦਰਜੀਤ ਕੌਰ ਮਾਨ ਦੀ ਰਹਿਨੁਮਾਈ ਹੇਠ ਮੁਹੱਲਾ ਸੰਤੋਖਗੜ੍ਹ, ਕਮਾਲਪੁਰ, ਸ਼ੇਰਪੁਰ ਵਿੱਚ ਤਰਪਾਲਾਂ ਤੇ ਲੰਗਰ ਵਰਤਾਇਆ ਜਾ ਰਿਹਾ।
ਅੱਛਾ ਜੀ, ਜਿਸ ਤਰ੍ਹਾਂ ਕਿ ਪਹਿਲਾਂ ਗੱਲ ਕੀਤੀ ਜਾਂਦੀ ਹੈਗੀ ਆ, ਕਿਉਂਕਿ ਜਦੋਂ ਵੋਟਾਂ ਹੁੰਦੀਆਂ ਹੈਗੀਆਂ ਉਸ ਸਮੇਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ, ਵਾਅਦੇ ਕੀਤੇ ਜਾਂਦੇ ਆ।
ਇਹ ਵੋਟਾਂ ਦੇ ਨਾਲ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਇਹ ਬੇਨਤੀ ਕਰਦਾ, ਇਹ ਮੈਂ ਤੁਹਾਡੇ ਚੈਨਲ ਦੇ ਥਰੂ ਇਹ ਬੇਨਤੀ ਕਰਦਾ ਵੀ ਇਹ ਵੋਟਾਂ ਦੇ ਨਾਲ ਕੋਈ ਤਅੱਲਕ ਨਹੀਂ, ਇਹ ਤਾਂ ਇੱਕ ਪਬਲਿਕ ਦੀ ਸੇਵਾ, ਜਿਹਦੇ ਮਨ ਦੇ ਵਿੱਚ ਸੇਵਾ ਆ ਗਈ ਉਹ ਕਰ ਸਕਦਾ।
ਸੋ ਉਸ ਨੂੰ ਦੇਖਦੇ ਮੱਦੇਨਜ਼ਰ ਦੇਖਦੇ ਹੋਏ ਇੱਦਾਂ ਦੇ ਹਾਲਾਤਾਂ ਦੇ ਨਾਲ ਜੀ।
ਮੈਂ 73 ਸਾਲ ਦਾ ਹੋਣ ਦੇ ਬਾਵਜੂਦ ਵੀ ਆ ਦੇਖ ਲਓ ਕਿਹੜਾ ਟਾਈਮ ਆ, ਕਿੰਨਾ ਕਿੰਨਾ ਪਾਣੀ ਖੜਾ।
ਮੁਹੱਲਾ ਸਰਾਂ ਦੇ ਵਿੱਚ, ਮੁਹੱਲਾ ਰਹਿਮਾਨਪੁਰਾ ਵਿੱਚ ਅਸੀਂ ਘਰ ਘਰ ਲੰਗਰ ਵਰਤਾ ਰਹੇ ਹਾਂ। ਅਸੀਂ ਕਿਹੜੀਆਂ ਕੋਈ ਵੋਟਾਂ ਲੈਣੀਆਂ, ਅਸੀਂ ਤਾਂ ਸੇਵਾ ਪਬਲਿਕ ਦੀ ਕਰਦੇ ਹਾਂ।
ਬਹੁਤ ਵਧੀਆ ਗੱਲ ਹੈ ਜੀ, ਲੇਕਿਨ
ਆਮ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਅਸੀਂ ਸੇਵਾ ਕਰ ਰਹੇ ਹਾਂ।
ਜਿਸ ਤਰ੍ਹਾਂ ਕਿ ਹਾਲਾਤ ਬਣੇ ਹੋਏ ਹੈਗੇ ਆ, ਕਿਉਂਕਿ ਨਕੋਦਰ ਦੇ ਵਿੱਚੋਂ ਪਾਣੀ ਦਾ ਨਿਕਾਸ ਦਾ ਬਹੁਤ ਵੱਡੀ ਸਮੱਸਿਆ ਹੈਗੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਾਣੀ ਦਾ ਨਿਕਾਸ ਤਾਂ ਜੀ ਸਾਰੇ ਪੰਜਾਬ ਦੇ ਵਿੱਚ ਬੜੀ ਵੱਡੀ ਸਮੱਸਿਆ, ਕਿਸੇ ਪਾਸੇ ਵੀ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਕਿਉਂਕਿ ਜੋ ਵੀ ਇਹ ਪਾਣੀ ਦਾ ਨਿਕਾਸ ਆ ਬਈ ਦੇ ਵਿੱਚ ਜਾਣਾ, ਬਈ ਵੀ ਓਵਰਫਲੋ ਹੋਈ ਆ, ਜਿੰਨੇ ਵੀ ਢਾਬ ਆ, ਟੋਏ ਸਭ ਫੁੱਲ ਹੋ ਚੁੱਕੇ ਆ। ਇਹ ਕੁਦਰਤ ਦੇ ਵੱਸ ਵਾ, ਇਹ ਕਿਸੇ ਸਰਕਾਰ ਦੇ ਵੱਸ ਨਹੀਂ ਜਾਂ ਕੋਈ ਆਪ ਕਰਵਾਉਂਦਾ ਨਹੀਂ, ਇਹ ਤਾਂ ਕੁਦਰਤ ਦੇ ਵੱਸ ਆ। ਕੁਦਰਤ ਦੀ ਰਹਿਨੁਮਾਈ ਹੋਵੇ, ਖਵਾਜਾ ਪੀਰ ਰਹਿਮ ਕਰੇ, ਇੱਦਾਂ ਦੀ ਸੰਕਟ ਦੀ ਘੜੀ ਨਾ ਆਵੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you.
ਘਰਾਂ ਦੇ ਵਿੱਚ ਪਾਣੀ ਇੰਤਜ਼ਾਰ ਕਰੋ ਸਰ ਜੀ।
ਜਿਸ ਤਰ੍ਹਾਂ ਕਿ ਹਾਂਜੀ,
ਘਰਾਂ ਦੇ ਵਿੱਚ ਪਾਣੀ ਆਈ ਜਾਂਦੇ, ਇਹਦੇ ਵੀ ਇੰਤਜ਼ਾਰ ਕਰੋ।
ਕੀ ਕਹਿਣਾ ਚਾਹੁੰਦੇ ਹੈਗੇ ਆ
ਘਰਾਂ ਦੇ ਵਿੱਚ ਪਾਣੀ ਆਉਣ ਲੱਗਿਆ।
ਕਿੱਥੇ ਘਰਾਂ ਦੇ ਵਿੱਚ?
ਇਹ ਗਲੀਆਂ ਦੇ ਵਿੱਚ ਮੁੜ ਖੁੜ ਕੇ ਪਾਣੀ ਆਉਣ ਲੱਗਿਆ ਸਾਡੀਆਂ ਦੇ। ਇੱਧਰ ਵੀ ਆਉਣ ਲੱਗ ਆਇਆ, ਇੱਧਰ ਵੀ, ਇੱਧਰ ਵੀ। ਅਸੀਂ ਡਰ ਡਰ ਕੇ ਰਾਤਾਂ ਕੱਟਦੇ ਨੇ, ਸਾਰੀ ਰਾਤ ਨਹੀਂ ਸੌਂਦੇ ਸਾਰੀ।
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਮਾਂ ਚਿੰਤਪੂਰਨੀ ਕਲੱਬ ਵੱਲੋਂ ਲੰਗਰ ਵਰਤਾਇਆ ਜਾ ਰਿਹਾ ਹੈ, ਕਿਉਂਕਿ ਤੁਸੀਂ ਚਾਰੋਂ ਪਾਸੇ ਹਾਲਾਤ ਜਿਹੜੇ ਆ ਪਾਣੀ ਦੇ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਬਹੁਤ ਵਧਿਆ ਹੋਇਆ। ਸੋ ਸਾਰੇ ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ।